ਨਗਰ ਕੌਂਸਲ ਮਾਨਸਾ ਵੱਲੋਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਜੀ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਨਗਰ ਕੌਂਸਲ ਮਾਨਸਾ ਦੀ ਹਦੂਦ ਅੰਦਰ ਰਿਹਾਇਸ਼ੀ, ਕਮਰਸ਼ੀਅਲ ਅਤੇ ਹੋਰ ਵੱਖ-ਵੱਖ ਅਦਾਰਿਆਂ ਦੇ ਮਾਲਕਾਂ ਅਤੇ ਕਿਰਾਏਦਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਉਹਨਾਂ ਵੱਲੋਂ ਆਪਣੇ ਅਦਾਰੇ ਦੇ ਬਾਹਰ ਜੇਕਰ ਕੋਈ ਸਰਕਾਰੀ ਜਗ੍ਹਾ, ਸੜਕ ਅਤੇ ਗਲੀਆਂ ਆਦਿ ਵਿੱਚ ਨਜਾਇਜ਼ ਕਬਜ਼ਾ, ਇਨਕਰੋਚਮੈਂਟ ਕੀਤੀ ਹੋਈ ਹੈ ਤਾਂ ਉਹ ਮਿਤੀ 15/9/2024 ਤੱਕ ਹਰ ਹਾਲਤ ਵਿੱਚ ਉਸ ਇਨਕਰੋਚਮੈਂਟ ਨੂੰ ਰਿਮੂਵ ਕਰ ਦੇਵੇ। ਅਣਗਹਿਲੀ ਦੀ ਸੂਰਤ ਵਿੱਚ ਜਾਂ ਇਨਕਰੋਚਮੈਂਟ ਨਾ ਹਟਾਉਣ ਦੀ ਸੂਰਤ ਵਿੱਚ ਨਗਰ ਕੌਂਸਲ ਮਾਨਸਾ ਵੱਲੋਂ ਆਪਣੇ ਪੱਧਰ ਤੇ JCB ਅਤੇ ਹੋਰ ਮਸ਼ੀਨਰੀ ਰਾਹੀਂ ਮਿਤੀ 16/9/2024 ਨੂੰ ਕਿਸੇ ਵੀ ਸਮੇਂ ਬਿਨਾਂ ਕਿਸੇ ਇਤਲਾਹ ਦੇ ਸਬੰਧਤ ਪ੍ਰਾਪਰਟੀ ਮਾਲਕ ਜਾਂ ਕਿਰਾਏਦਾਰ ਦੇ ਖਰਚ ਤੋਂ ਉਹਨਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ, ਇਨਕਰੋਚਮੈਂਟ ਹਟਾ ਦਿੱਤੇ ਜਾਣਗੇ, ਜਿਸ ਦੇ ਹਰਜਾਨੇ व ਖਰਚੇ ਦੇ ਉਹ ਆਪ ਜ਼ਿੰਮੇਵਾਰ ਹੋਣਗੇ। ਜੇਕਰ ਕਿਸੇ ਵਿਅਕਤੀ ਕੋਲ ਕੋਈ ਕੋਰਟ ਦੇ ਹੁਕਮਾਂ ਦੀ ਸਟੇ ਆਰਡਰ ਹੈ ਤਾਂ ਉਹ ਮਿਤੀ 15/9/2024 ਤੋਂ ਪਹਿਲਾਂ ਪਹਿਲਾਂ ਦਰਖਾਸਤ ਦਫ਼ਤਰ ਨਗਰ ਕੌਂਸਲ ਮਾਨਸਾ ਵਿਖੇ ਜਮ੍ਹਾਂ ਕਰਵਾ ਸਕਦਾ ਹੈ। ਮਿੱਥੇ ਸਮੇਂ ਅੰਦਰ ਕੋਈ ਵੀ ਸਟੇ ਆਰਡਰ ਜਮ੍ਹਾਂ ਨਾ ਕਰਵਾਉਣ ਦੀ ਸੂਰਤ ਵਿੱਚ ਮੁਹਿੰਮ ਦੌਰਾਨ ਜੇਕਰ ਕੋਈ ਸਟੇ ਵਾਲੀ ਥਾਂ ਤੇ ਇਨਕਰੋਚਮੈਂਟ ਹਟਾ ਦਿੱਤੀ ਜਾਂਦੀ ਹੈ ਤਾਂ ਅਦਾਲਤ ਦੀ ਅਵਮਾਨਣਾ ਦਾ ਉਹ ਪ੍ਰਾਪਰਟੀ ਮਾਲਕ ਜਾਂ ਕਿਰਾਏਦਾਰ ਖੁਦ ਜ਼ਿੰਮੇਵਾਰ ਹੋਵੇਗਾ। ਵੱਲੋਂ ਨਗਰ ਕੌਂਸਲ ਮਾਨਸਾ।